ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਲੈ ਕੇ ਆਏ ਹਾਂ ਤੁਹਾਡੇ ਲਈ ਨਵੀਂ ਕਹਾਣੀ। ਉਮੀਦ ਆ ਤੁਹਾਨੂੰ ਇਹ ਕਹਾਣੀ ਪਸੰਦ ਆਵੇਗੀ। ਅਗਰ ਤੁਹਾਨੂੰ ਮੇਰੀਆਂ ਡੇਲੀ ਦੀਆਂ ਕਹਾਣੀਆਂ ਪਸੰਦ ਆਉਂਦੀਆਂ ਨੇ ਤੇ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਕਹਾਣੀ ਸੁਣਨ ਤੋਂ ਬਾਅਦ ਆਪਣੇ ਕਮੈਂਟਸ ਜ਼ਰੂਰ ਦਿਆ ਕਰੋ ਕਿ ਤੁਹਾਨੂੰ ਕਹਾਣੀ ਕਿਵੇਂ ਦੀ ਲੱਗੀ। ਇਹ ਕਹਾਣੀ ਆ ਜੀ ਇੱਕ ਅੱਧਖੜ ਉਮਰ ਦੀ ਔਰਤ ਰੂਪ ਰਾਣੀ ਦੀ। ਰੂਪ ਰਾਣੀ ਜੋ ਕਿ ਜਿਸ ਦੇ ਪਤੀ ਦੀ ਮੌਤ ਹੋ ਚੁੱਕੀ ਆ ਤੇ ਉਸਨੇ ਆਪਣੇ ਬੇਟੇ ਨੂੰ ਨਾ ਬਹੁਤ ਔਖਾ ਪਾਲਿਆ ਤੇ ਉਹ ਆਪਦੇ ਬੇਟੇ ਦੇ ਨਾਲ ਬਹੁਤ ਜ਼ਿਆਦਾ ਅਟੈਚ ਆ ਤੇ ਉਹ ਮਾਂ ਪੁੱਤ ਘਰ ਵਿੱਚ ਅਕਸਰ ਦੋਨੋਂ ਇਕੱਠੇ ਰਹਿੰਦੇ ਆ। ਤੇ ਹੁਣ ਨਾ ਰੂਪ ਰਾਣੀ ਦਾ ਬੇਟਾ ਜਵਾਨ ਹੋ ਗਿਆ ਤੇ ਉਹ ਆਪਣੇ ਬੇਟੇ ਦੀ ਮੈਰਿਜ ਕਰ ਦਿੰਦੀ ਆ। ਬੇਟੇ ਦੀ ਮੈਰਿਜ ਤੋਂ ਬਾਅਦ ਨੂੰਹ ਸੱਸ ਦੀ ਵਧੀਆ ਘਰ ਵਿੱਚ ਬਹੁਤ ਬਣਦੀ ਆ ਤੇ ਜਿਹੜਾ ਉਹਦਾ ਬੇਟਾ ਉਹ ਵੀ ਹਰ ਗੱਲ ਆਪਣੀ ਮਾਂ ਨੂੰ ਪੁੱਛ ਕੇ ਕਰਦਾ ਤੇ ਨੂੰਹ ਵੀ ਉਸਦੀ ਪੂਰੀ ਇੱਜ਼ਤ ਕਰਦੀ ਆ ਸੱਸ ਦੀ ਤੇ ਐਵੇਂ ਹੀ ਵਧੀਆ ਜ਼ਿੰਦਗੀ ਚੱਲ ਰਹੀ ਹੁੰਦੀ ਆ। ਰੂਪ ਰਾਣੀ ਦਾ ਬੇਟਾ ਇੱਕ ਦੁਕਾਨ ਦੇ ਉੱਪਰ ਕੰਮ ਕਰਦਾ, ਉਹ ਸਵੇਰੇ ਅੱਠ ਨੌ ਵਜੇ ਚਲਾ ਜਾਂਦਾ ਕੰਮ ਤੇ ਤੇ ਸ਼ਾਮ ਨੂੰ ਘਰ ਵਾਪਸ ਆਉਂਦਾ। ਐਵੇਂ ਹੀ ਜ਼ਿੰਦਗੀ ਦੇ ਵਿੱਚ ਲਗਾਤਾਰ ਉਤਰਾਅ ਚੜ੍ਹਾਅ ਵੀ ਚੱਲਦੇ ਆ, ਲੇਕਿਨ ਉਹਨਾਂ ਦੀ ਜ਼ਿੰਦਗੀ ਸੋਹਣੀ ਚੱਲ ਰਹੀ ਹੁੰਦੀ ਆ। ਤੇ ਇਹ ਜਦੋਂ ਰੂਪ ਰਾਣੀ ਦਾ ਬੇਟਾ ਘਰ ਤੋਂ ਕੰਮ ਲਈ ਜਾਂਦਾ ਹੈ ਤਾਂ ਉਸ ਤੋਂ ਬਾਅਦ ਰੂਪ ਰਾਣੀ ਨਾ ਕਿਤੇ ਜਾਣਾ ਸਟਾਰਟ ਕਰ ਦਿੰਦੀ ਆ ਬਾਹਰ। ਤੇ ਜਦੋਂ ਹੀ ਮੁੰਡੇ ਨੇ ਘਰ ਆਉਣਾ ਹੁੰਦਾ ਸ਼ਾਮ ਨੂੰ, ਉਸ ਤੋਂ ਪਹਿਲਾਂ ਉਹ ਘਰ ਵਾਪਸ ਆ ਜਾਂਦੀ ਆ। ਇੱਕ ਦੋ ਦਿਨ ਲਗਾਤਾਰ ਐਵੇਂ ਚੱਲਦਾ ਤੇ ਉਹਦੀ ਉਹ ਆਪਣੀ ਨੂੰਹ ਨੂੰ ਕਹਿੰਦੀ ਹੈ ਨਾ ਕਿ ਮੈਂ ਆਪਣੀ ਸਹੇਲੀ ਦੇ ਘਰ ਜਾਂਦੀ ਆ। ਉਹਦੀ ਨੂੰਹ ਨੂੰ ਪੁੱਛਣ ਦੀ ਕੋਸ਼ਿਸ਼ ਕਰਦੀ ਆ ਕਿ ਮੰਮੀ ਤੁਸੀਂ ਕਿੱਥੇ ਜਾਂਦੇ ਹੋ, ਤੇ ਉਹ ਡੇਲੀ ਇੱਕ ਹੀ ਗੱਲ ਕਹਿੰਦੀ ਆ ਕਿ ਮੈਂ ਆਪਣੀ ਸਹੇਲੀ ਨੂੰ ਮਿਲਣ ਚੱਲੀ ਆ। ਐਵੇਂ ਪੰਜ ਸੱਤ ਦਿਨ ਲਗਾਤਾਰ ਸਿਲਸਿਲਾ ਚੱਲਦਾ ਰਹਿੰਦਾ ਤੇ ਉਹਦੀ ਨੂੰਹ ਨੂੰ ਨਾ ਦਿਮਾਗ 'ਚ ਹੀ ਕੋਈ ਨਾ ਕੋਈ ਇਹ ਸ਼ੱਕ ਡਾਊਟ ਹੋਣੇ ਸ਼ੁਰੂ ਹੋ ਜਾਂਦੇ ਆ ਵੀ ਕੋਈ ਨਾ ਕੋਈ ਗੱਲ ਜ਼ਰੂਰ ਹੈਗੀ ਆ, ਵੀ ਇਸ ਤਰ੍ਹਾਂ ਡੇਲੀ ਸਹੇਲੀ ਦੇ ਘਰ ਕੌਣ ਜਾਂਦਾ ਨਾ। ਉਹ ਦਿਮਾਗ ਦੇ ਵਿੱਚ ਉਲਝਦੀ ਰਹਿੰਦੀ ਆ ਕਿ ਮੈਂ ਕਿਵੇਂ ਪਤਾ ਕਰਾਂ। ਤੇ ਦਸ ਪੰਦਰਾਂ ਦਿਨ ਐਈਂ ਲੰਘ ਜਾਂਦੇ ਆ। ਰੂਪ ਰਾਣੀ ਵਧੀਆ ਨਹਾ ਧੋ ਕੇ ਤਿਆਰ ਹੋ ਕੇ ਸਵੇਰੇ ਜਾਂਦੀ ਆ, ਸ਼ਾਮ ਨੂੰ ਚਾਰ ਪੰਜ ਵਜੇ ਵਾਪਸ ਆ ਜਾਂਦੀ ਆ। ਤਾਂ ਉਹਦੀ ਨੂੰਹ ਇੱਕ ਦਿਨ ਥੱਕ ਹਾਰ ਕੇ ਨਾ ਆਪਣੇ ਘਰ ਵਾਲੇ ਨੂੰ, ਰੂਪ ਰਾਣੀ ਦੇ ਮੁੰਡੇ ਨੂੰ ਕਹਿੰਦੀ ਆ ਨਾ ਕਿ ਤੁਹਾਡੇ ਜਾਣ ਮਗਰੋਂ ਨਾ ਮੰਮੀ ਕਿਤੇ ਜਾਂਦੇ ਆ ਤੇ ਤੁਹਾਡੇ ਆਉਣ ਤੋਂ ਪਹਿਲਾਂ ਵਾਪਸ ਆ ਜਾਂਦੇ ਆ, ਪਰ ਪਤਾ ਨਹੀਂ ਕਿੱਥੇ ਜਾਂਦੇ ਆ ਨਾ, ਤੇ ਮੈਨੂੰ ਤਾਂ ਕੁਛ ਗਲਤ ਲੱਗਦਾ। ਤੇ ਉਹਦਾ ਮੁੰਡਾ ਕਹਿੰਦਾ ਨਾ ਕਿ ਭਗਵਾਨ ਨੇ ਤੈਨੂੰ ਗਲਤ ਡਾਊਟ ਹੋ ਗਿਆ। ਤੇ ਜਦੋਂ ਧੀਆਂ ਪੁੱਤ ਵਿਆਹੇ ਜਾਂਦੇ ਆ ਨਾ ਤੇ ਮਾਂ ਪਿਓ ਅਕਸਰ ਇਕੱਲੇ ਰਹਿ ਜਾਂਦੇ ਆ, ਉਹਨਾਂ ਨੂੰ ਇਕੱਲਾਪਣ ਲੱਗਣ ਲੱਗ ਜਾਂਦਾ। ਤੇ ਉਹ ਆਪਣੀ ਸਹੇਲੀ ਦੇ ਕੋਲ ਜਾਂਦੀ ਹੋਣੀ ਆ ਦੁੱਖ ਸੁੱਖ ਕਰਨ ਨਾ। ਉਹ ਕਹਿੰਦੀ ਕਿ ਇਹੋ ਜਿਹੀ ਕਿਹੜੀ ਸਹੇਲੀ ਆ ਵੀ ਜਿਹੜੀ ਦਸ ਪੰਦਰਾਂ ਦਿਨ ਹੋ ਗਏ ਲਗਾਤਾਰ ਵੀ ਇੱਕੋ ਫਿਕਸ ਟਾਈਮ ਤੇ ਜਾਣਾ, ਫਿਕਸ ਟਾਈਮ ਤੇ ਵਾਪਸ ਆਉਣਾ, ਵੀ ਇਹ ਕਿਹੜੀ ਸਹੇਲੀ ਹੋਈ ਹੈ ਨਾ। ਤੇ ਉਹਦਾ ਮੁੰਡਾ ਕਹਿੰਦਾ ਨਾ ਕਿ ਨਹੀਂ, ਤੂੰ ਗਲਤ ਸੋਚ ਰਹੀ ਆ। ਪਰ ਰੂਪ ਰਾਣੀ ਦੀ ਨੂੰਹ ਨਾ ਆਪਦੇ ਦਿਮਾਗ ਵਿੱਚ ਇਹੀ ਸੋਚਾਂ ਸੋਚਦੀ ਰਹਿੰਦੀ ਆ ਕਿ ਨਹੀਂ, ਮੈਂ ਗਲਤ ਨਹੀਂ ਸੋਚਦੀ, ਕੋਈ ਗੱਲ ਤਾਂ ਜ਼ਰੂਰ ਹੈ।
ਚਲੋ ਐਵੇਂ ਹੀ ਰੂਪ ਰਾਣੀ ਡੇਲੀ ਜਾਂਦੀ ਆ, ਡੇਲੀ ਵਾਪਸ ਆ ਜਾਂਦੀ ਆ ਅਤੇ ਸਿਲਸਿਲਾ ਉਵੇਂ ਹੀ ਚੱਲਦਾ ਰਹਿੰਦਾ। ਅਤੇ ਇੱਕ ਦਿਨ ਨਾ ਉਸਦੀ ਨੂੰਹ ਅੱਕ ਕੇ ਆਪਣੇ ਪਤੀ ਨੂੰ ਕਹਿੰਦੀ ਆ ਨਾ ਕਿ ਮੈਂ ਤੁਹਾਡੇ ਤੋਂ ਜ਼ਿਆਦਾ ਕੁਛ ਨਹੀਂ ਪੁੱਛ ਰਹੀ ਜਾਂ ਜ਼ਿਆਦਾ ਕੁਛ ਮੰਗ ਨਹੀਂ ਰਹੀ, ਤੁਸੀਂ ਨਾ ਬਸ ਮੇਰੀ ਇੱਕ ਰਿਕੁਐਸਟ ਆ ਕਿ ਤੁਸੀਂ ਮੇਰੀ ਇੱਕ ਗੱਲ ਮੰਨੋਗੇ? ਉਹ ਕਹਿੰਦਾ ਕਿ ਹਾਂ ਦੱਸ। ਕਹਿੰਦੀ ਤੁਸੀਂ ਨਾ ਇੱਕ ਦਿਨ ਕੰਮ ਤੋਂ ਛੁੱਟੀ ਲੈ ਕੇ ਅਤੇ ਮੰਮੀ ਦਾ ਨਾ ਪਿੱਛਾ ਕਰੋ, ਪਤਾ ਕਰੋ ਵੀ ਇਹ ਕਿੱਥੇ ਜਾਂਦੀ ਆ। ਉਹਦਾ ਮੁੰਡਾ ਕਹਿੰਦਾ ਠੀਕ ਆ, ਵੀ ਜੇ ਤੂੰ ਜ਼ਿਆਦਾ ਕਹਿੰਦੀ ਆ ਤਾਂ ਮੈਂ ਪਤਾ ਕਰ ਲੈਂਦਾ। ਅਤੇ ਉਹ ਇੱਕ ਦਿਨ ਸੁਬਾਹ ਕਹਿ ਕੇ ਵੀ ਮੈਂ ਕੰਮ 'ਤੇ ਜਾਂਦਾ ਅਤੇ ਗਲੀ 'ਚ ਬਾਹਰ ਲੁੱਕ ਕੇ ਬੈਠ ਜਾਂਦਾ। ਅਤੇ ਜਦੋਂ ਮੁੰਡਾ ਚਲਾ ਜਾਂਦਾ, ਉਦੋਂ ਬਾਅਦ ਰੂਪ ਰਾਣੀ ਨਹਾਉਂਦੀ ਧੋਂਦੀ ਤਿਆਰ ਹੁੰਦੀ ਆ ਅਤੇ ਘਰੋਂ ਚਲੀ ਜਾਂਦੀ ਆ। ਅਤੇ ਉਹ ਜਾਂਦੀ ਜਾਂਦੀ ਨਾ ਰਸਤੇ 'ਚ ਜਦੋਂ ਜਾਂਦੀ ਆਟੋ 'ਚ ਬੈਠ ਕੇ ਅੱਗੇ ਜਾਂਦੀ ਆ ਤਾਂ ਉਹਦਾ ਮੁੰਡਾ ਪਿੱਛੇ ਪਿੱਛੋਂ ਵੀ ਉਹਦਾ ਪਿੱਛਾ ਕਰਦਾ ਰਹਿੰਦਾ। ਅਤੇ ਰੂਪ ਰਾਣੀ ਆਟੋ ਤੋਂ ਉਤਰ ਕੇ ਇੱਕ ਹੋਸਪਿਟਲ 'ਚ ਐਂਟਰ ਹੁੰਦੀ ਆ ਅਤੇ ਉਹਦਾ ਮੁੰਡਾ ਬਾਹਰ ਖੜ੍ਹ ਕੇ ਇਹ ਸੋਚਦਾ ਕਿ ਮੰਮੀ ਹੋਸਪਿਟਲ ਕੀ ਲੈਣ ਗਈ ਹੈ ਨਾ, ਜੇਕਰ ਮੰਮੀ ਨੇ ਦਵਾਈ ਮੰਗਵਾਉਣੀ ਹੁੰਦੀ ਆ ਤਾਂ ਉਹ ਮੈਨੂੰ ਹੀ ਹਮੇਸ਼ਾ ਕਹਿੰਦੀ ਆ ਅਤੇ ਮੈਂ ਹੀ ਨਾਲ ਦਵਾਈ ਦਵਾਉਣ ਜਾਂਦਾ ਮੰਮੀ ਨੂੰ। ਅਤੇ ਉਹ ਕਹਿੰਦਾ ਨਾ ਕਿ ਇਹੋ ਜਿਹੀ ਕੀ ਗੱਲ ਹੋ ਸਕਦੀ ਆ ਨਾ। ਉਹ ਉਹਦੀ ਮਾਂ ਜਿਹੜੀ ਰੂਪ ਰਾਣੀ, ਉਹ ਅੱਗੇ ਅੱਗੇ ਹੋਸਪਿਟਲ 'ਚ ਜਾਂਦੀ ਆ, ਮੁੰਡਾ ਪਿੱਛੇ ਪਿੱਛੇ ਜਾਂਦਾ। ਉਹ ਅੱਗੇ ਚਲੀ ਜਾਂਦੀ ਆ ਅਤੇ ਉਸਦਾ ਮੁੰਡਾ ਨਾ ਰਿਸੈਪਸ਼ਨ 'ਤੇ ਜਾ ਕੇ ਰਿਸੈਪਸ਼ਨਿਸਟ ਨੂੰ ਕਹਿੰਦਾ ਕਿ ਇਸ ਨਾਮ ਦੀ ਇਹ ਔਰਤ ਆ ਅਤੇ ਇੱਥੇ ਆਈ ਆ। ਉਹ ਕਹਿੰਦੀ ਹਾਂਜੀ, ਗਾਂਹ ਵੀ ਤੁਹਾਨੂੰ ਵਾਰਡ 'ਚ ਮਿਲ ਜਾਣਗੇ, ਇੱਥੋਂ ਹੀ ਲੰਘੇ ਆ। ਅਤੇ ਉਹ ਕਹਿੰਦਾ ਠੀਕ ਆ। ਉਹ ਜਾਂਦਾ, ਉਹ ਵਾਰਡ ਦੇ ਵਿੱਚ ਜਦੋਂ ਐਂਟਰੀ ਕਰਨ ਲੱਗਦਾ ਅਤੇ ਸਾਹਮਣੇ ਇੱਕ ਬੈੱਡ 'ਤੇ ਇੱਕ ਆਦਮੀ ਪਿਆ ਹੁੰਦਾ ਅੱਧਖੜ ਉਮਰ ਦਾ, ਅਤੇ ਉਹ ਆਦਮੀ ਜਿਹਦੇ ਕੋਲ ਨਾ ਇੱਕ ਸਟੂਲ ਦੇ ਉੱਪਰ ਰੂਪ ਰਾਣੀ ਬੈਠੀ ਆ ਅਤੇ ਰੂਪ ਰਾਣੀ ਉਸ ਆਦਮੀ ਦਾ ਹੱਥ ਘੁੱਟ ਕੇ ਫੜੀ ਬੈਠੀ ਆ ਅਤੇ ਉਸ ਨਾਲ ਗੱਲਾਂ ਬਾਤਾਂ ਕਰ ਰਹੀ ਆ। ਅਤੇ ਜਦੋਂ ਮੁੰਡਾ ਪਿੱਛੇ ਖੜ੍ਹ ਕੇ ਦੇਖਦਾ ਤਾਂ ਉਸ ਦੀ ਰੂਹ ਕੰਬ ਜਾਂਦੀ ਆ ਅਤੇ ਉਹ ਉੱਥੇ ਸ਼ਰਮਸਾਰ ਹੁੰਦਾ ਹੈ ਨਾ ਵਾਪਸ ਆ ਜਾਂਦਾ। ਅਤੇ ਉਹ ਸੋਚਦਾ ਹੈ ਕਿ ਮੇਰੇ ਤਾਂ ਨਿੱਕੇ ਹੁੰਦੇ ਦਾ ਪਿਓ ਮਰ ਗਿਆ ਸੀ ਅਤੇ ਇਸ ਉਮਰ ਵਿੱਚ ਮੇਰੀ ਮਾਂ ਨੇ ਇਹ ਕੀ ਕਲੰਕ ਲਵਾਤਾ, ਵੀ ਮੇਰੀ ਮਾਂ ਇਹ ਕੀ ਕਰ ਰਹੀ ਆ, ਹੈ ਨਾ। ਉਹ ਉਸੇ ਪੈਰੀਂ ਹੋਸਪਿਟਲ 'ਚੋਂ ਵਾਪਸ ਆ ਜਾਂਦਾ ਅਤੇ ਆਪ ਆ ਕੇ ਆਪਣੇ ਘਰ ਵਾਲੀ ਨੂੰ ਕਹਿੰਦਾ ਕਿ ਤੂੰ ਮੈਨੂੰ ਸਹੀ ਕਹਿੰਦੀ ਸੀਗੀ ਕਿ ਤੇਰਾ ਸ਼ੱਕ ਸੱਚ ਹੀ ਨਿਕਲਿਆ ਕਿ ਮੇਰੀ ਮਾਂ ਜਿਹੜੀ ਉਹ ਗਲਤ ਪਾਸੇ ਚਲੀ ਗਈ, ਉਸ ਨੇ ਤਾਂ ਸਾਡੇ 'ਤੇ ਇੱਕ ਕਲੰਕ ਲਵਾਤਾ। ਅਤੇ ਉਹਦੀ ਜਿਹੜੀ ਘਰ ਵਾਲੀ ਆ ਮੁੰਡੇ ਦੀ, ਉਹ ਕਹਿੰਦੀ ਆ ਕਿ ਮੈਨੂੰ ਤਾਂ ਪਹਿਲਾਂ ਹੀ ਤੇਰੀ ਮਾਂ ਦੇ ਜਿਹੜੇ ਲੱਛਣ ਉਹ ਸਹੀ ਨਹੀਂ ਲੱਗਦੇ ਸੀ ਅਤੇ ਅੱਜ ਤਾਂ ਤੂੰ ਅੱਖੀਂ ਵੇਖ ਲਿਆ ਨਾ, ਜੇ ਮੈਂ ਇਹ ਗੱਲ ਕਹਿੰਦੀ ਤਾਂ ਤੁਸੀਂ ਗੁੱਸਾ ਕਰਨਾ ਸੀ, ਪਰ ਹੁਣ ਤਾਂ ਤੁਸੀਂ ਵੇਖ ਹੀ ਚੁੱਕੇ ਹੋ। ਤਾਂ ਉਹ ਮੁੰਡਾ ਵੀ ਯਕੀਨ ਕਰ ਲੈਂਦਾ। ਰੂਪ ਰਾਣੀ ਘਰ ਆਉਂਦੀ ਹੈ ਸ਼ਾਮ ਨੂੰ, ਤਾਂ ਮੁੰਡਾ ਪਿੱਛੋਂ ਘਰ ਆਉਂਦਾ ਉਵੇਂ ਜਿਵੇਂ ਡੇਲੀ ਉਸ ਨਾਲ ਹੁੰਦਾ ਸੀ। ਤਾਂ ਉਹ ਨਾ ਤਾਂ ਉਸਦਾ ਮੁੰਡਾ ਰੂਪ ਰਾਣੀ ਨੂੰ ਬੁਲਾਉਂਦਾ ਅਤੇ ਨਾ ਨੂੰਹ ਬੁਲਾਉਂਦੀ ਹੈ। ਰੂਪ ਰਾਣੀ ਇੱਕ ਦੋ ਦਿਨ ਕੋਸ਼ਿਸ਼ ਕਰਦੀ ਆ ਬੁਲਾਉਣ ਦੀ, ਪਰ ਉਹ ਮੂੰਹ ਜਿਹਾ ਮਰੋੜ ਕੇ ਪਾਸੇ ਦੀ ਲੰਘ ਜਾਂਦੇ ਆ। ਅਤੇ ਰੂਪ ਰਾਣੀ ਸੋਚਦੀ ਹੈ ਕਿ ਇਹਨਾਂ ਨੂੰ ਪਤਾ ਨਹੀਂ ਕੀ ਗੁੱਸਾ ਗਿਲਾ ਮੇਰੇ ਨਾਲ। ਅਤੇ ਇੱਕ ਦਿਨ ਨਾ ਫਿਰ ਉਹ ਉਵੇਂ ਹੋਸਪਿਟਲ ਜਾਂਦੀ ਹੈ ਅਤੇ ਪਰ ਹੋਸਪਿਟਲ 'ਚੋਂ ਜਲਦੀ ਵਾਪਸ ਆ ਜਾਂਦੀ ਹੈ ਨਾ। ਅਤੇ ਹੋਸਪਿਟਲ 'ਚੋਂ ਜਦੋਂ ਵਾਪਸ ਆਉਂਦੀ ਆ ਅਤੇ ਸ਼ਾਮ ਨੂੰ ਰੋਟੀ ਖਾਣਾ ਖਾ ਕੇ ਅਤੇ ਆਪਣੇ ਰੂਮ ਵਿੱਚ ਜਾ ਕੇ ਪੈ ਜਾਂਦੀ ਆ। ਸਵੇਰੇ ਉਹ ਦੇਖਦੇ ਆ ਨੂੰਹ ਪੁੱਤ ਕਿ ਅੱਜ ਮੰਮੀ ਉੱਠੀ ਨਹੀਂ, ਤਾਂ ਦੇਖਦੇ ਆ ਦਰਵਾਜ਼ਾ ਖੜਕਾਉਂਦੇ ਆ ਅਤੇ ਉਹ ਕਾਫੀ ਟਾਈਮ ਦਰਵਾਜ਼ਾ ਖੜਕਾਉਣ ਤੋਂ ਬਾਅਦ ਆਂਢ ਗੁਆਂਢ ਆਸ ਪੜੋਸ ਇਕੱਠਾ ਹੋ ਜਾਂਦਾ, ਉਹਦਾ ਦਰਵਾਜ਼ਾ ਤੋੜਿਆ ਜਾਂਦਾ ਅਤੇ ਉਹ ਦੇਖਦੇ ਆ ਕਿ ਉਹ ਰੂਪ ਰਾਣੀ ਨੇ ਨਾ ਪੱਖੇ ਨਾਲ ਫਾਹਾ ਲੈ ਲਿਆ ਹੁੰਦਾ, ਆਤਮ ਹੱਤਿਆ ਕਰ ਲਈ ਹੁੰਦੀ ਆ। ਅਤੇ ਉਹ ਆਤਮ ਹੱਤਿਆ ਕਰ ਲੈਂਦੀ ਆ ਅਤੇ ਉਹਦਾ ਨੂੰਹ ਪੁੱਤ ਰੋਣਾ ਸ਼ੁਰੂ ਕਰ ਦਿੰਦੇ ਆ। ਉਹਦੇ ਮੁੰਡੇ ਨੂੰ ਬੜਾ ਦੁੱਖ ਲੱਗਦਾ ਕਿ ਹੁਣ ਤਾਈਂ ਮੇਰੀ ਮਾਂ ਨੇ ਮੇਰੇ ਤੋਂ ਕੁਛ ਨਹੀਂ ਲੁਕੋਇਆ ਸੀ, ਇਸ ਉਮਰ ਵਿੱਚ ਇੱਕ ਗਲਤੀ ਕਰਕੇ ਅੱਜ ਮੇਰੇ ਤੋਂ ਦੂਰ ਚਲੀ ਗਈ। ਅਤੇ ਸਸਕਾਰ ਦੀ ਤਿਆਰੀ ਕੀਤੀ ਜਾਂਦੀ ਹੈ ਅਤੇ ਉਹਦਾ ਮੁੰਡਾ ਦਿਮਾਗ 'ਚ ਸੋਚਦਾ ਕਿ ਇਹੋ ਜਿਹਾ ਮੇਰੀ ਮਾਂ ਨੇ ਕਿਹੜਾ ਕਦਮ ਚੱਕ ਲਿਆ ਸੀ ਜਿਹੜਾ ਮੇਰੇ ਤੋਂ ਵੀ ਦੂਰ ਚਲੀ ਗਈ, ਮੈਨੂੰ ਤਾਂ ਉਹ ਇੱਕ ਮਿੰਟ ਵੀ ਨਹੀਂ ਸੀ ਇਕੱਲਾ ਛੱਡਦੀ। ਅਤੇ ਉਹ ਆਪਣੀ ਮਾਂ ਦਾ ਨਾ ਫੋਨ ਫਰੋਲਣ ਲਈ ਚਲਾ ਜਾਂਦਾ ਕਮਰੇ ਦੇ ਵਿੱਚ। ਜਦੋਂ ਉਹ ਜਾਂਦਾ ਤਾਂ ਉਹ ਦੇਖਦਾ ਕਿ ਬੈੱਡ 'ਤੇ ਢੋਅ ਦੇ ਉੱਪਰ ਇੱਕ ਡਾਇਰੀ ਪਈ ਹੁੰਦੀ ਆ। ਅਤੇ ਉਹਦੀ ਡਾਇਰੀ ਜਦੋਂ ਦੇਖਦਾ ਕਿ ਉਹ ਡਾਇਰੀ ਦੇ ਵਿੱਚ ਇੱਕ ਪੈੱਨ ਆ ਅਤੇ ਉਹ ਡਾਇਰੀ ਫਰੋਲਦਾ ਅਤੇ ਉਹ ਡਾਇਰੀ ਦੇ ਉੱਪਰ ਇੱਕ ਲੈਟਰ ਦੇ ਤੌਰ 'ਤੇ ਅੱਖਰ ਲਿਖੇ ਹੁੰਦੇ ਆ ਕਿ ਮੈਨੂੰ ਬੇਟਾ ਮਾਫ ਕਰ ਦੀਂ, ਮੇਰੇ ਤੋਂ ਗਲਤੀ ਹੋ ਗਈ ਅਤੇ ਮੈਂ ਮੈਨੂੰ ਪਤਾ ਸੀ ਜਿਸ ਦਿਨ ਤੂੰ ਹੋਸਪਿਟਲ ਦੇ ਵਿੱਚ ਗਿਆ ਸੀ ਅਤੇ ਉਸ ਦਿਨ ਮੈਨੂੰ ਪਤਾ ਲੱਗ ਗਿਆ ਸੀ ਕਿ ਤੂੰ ਮੇਰੇ ਮਗਰ ਖੜ੍ਹਾ ਆ, ਅਤੇ ਪਰ ਮੈਂ ਤੈਨੂੰ ਦੱਸ ਨਹੀਂ ਪਾਈ ਕਿਉਂਕਿ ਮੈਂ ਤੈਨੂੰ ਪਹਿਲਾਂ ਹੀ ਬਚਪਨ ਵਿੱਚ ਬਹੁਤ ਔਖਾ ਪਾਲਿਆ ਸੀ। ਅਤੇ ਜਦੋਂ ਤੂੰ ਹੋਣ ਵਾਲਾ ਹੋਇਆ ਸੀ, ਜਦੋਂ ਮੇਰਾ ਵਿਆਹ ਹੋਇਆ ਸੀ, ਤੂੰ ਮੇਰੇ ਪੇਟ ਵਿੱਚ ਸੀ, ਤਾਂ ਆਪਣੇ ਘਰ ਨਾ ਇੱਕ ਸਫਾਈ ਕਰਨ ਔਰਤ ਆਉਂਦੀ ਸੀਗੀ ਅਤੇ ਜਿਹਦੇ ਨਾਲ ਤੇਰੇ ਪਿਤਾ ਜੀ ਦਾ ਇੱਕ ਐਕਸਟਰਾ ਅਫੇਅਰ ਚੱਲ ਪਿਆ ਸੀਗਾ। ਮਤਲਬ ਤੇਰੇ ਪਿਤਾ ਜੀ ਉਹ ਮਾਇਆ ਨਾਮ ਦੀ ਔਰਤ ਨੂੰ ਪਸੰਦ ਕਰਨ ਲੱਗ ਗਏ ਸੀ ਅਤੇ ਮੈਨੂੰ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਸੀ। ਅਤੇ ਲੇਕਿਨ ਜਿਹੜੇ ਤੇਰੇ ਦਾਦਾ ਦਾਦੀ ਸੀ ਨਾ, ਉਹ ਮੈਨੂੰ ਬੜਾ ਪਿਆਰ ਕਰਦੇ ਸੀ ਅਤੇ ਤੇਰੇ ਫਾਦਰ ਨੇ ਇਹ ਕਹਿ ਤਾ ਸੀਗਾ ਕਿ ਮੈਂ ਆਪਣੇ ਘਰ ਵਾਲੀ ਨਾਲ ਨਹੀਂ ਰਹਿਣਾ ਅਤੇ ਨਾ ਹੀ ਮੈਂ ਇਹਨੂੰ ਘਰ ਰੱਖਣਾ। ਲੇਕਿਨ ਤੇਰੇ ਦਾਦਾ ਦਾਦੀ ਨੇ ਇਹ ਕਹਿ ਦਿੱਤਾ ਸੀ ਕਿ ਸਾਡੀ ਨੂੰਹ ਤਾਂ ਸਾਡੇ ਘਰ ਹੀ ਰਵੇਗੀ, ਤੂੰ ਨਿਕਲਣਾ ਤਾਂ ਨਿਕਲ ਜਾ। ਅਤੇ ਉਸੇ ਦਿਨ ਹੀ ਤੇਰਾ ਪਿਓ ਆ ਜਿਹੜੀ ਉਹ ਮਾਇਆ ਨਾਮ ਦੀ ਔਰਤ ਨੂੰ ਲੈ ਕੇ ਕਿਤੇ ਰੈਂਟ 'ਤੇ ਰਹਿਣ ਲੱਗ ਗਿਆ ਸੀ ਅਤੇ ਤੇਰਾ ਜਨਮ ਹੋ ਗਿਆ ਸੀ ਅਤੇ ਤੇਰੇ ਦਾਦਾ ਦਾਦੀ ਨੇ ਅਤੇ ਮੈਂ ਤੈਨੂੰ ਬੜੇ ਲਾਡਾਂ ਚਾਵਾਂ ਨਾਲ ਇੱਥੋਂ ਤਾਈਂ ਲਿਆਂਦਾ ਪਾਲਿਆ ਅਤੇ ਮੈਂ ਤੇਰੇ ਦਾਦਾ ਦਾਦੀ ਦਾ ਸਾਰੀ ਉਮਰ ਦੇਣ ਨਹੀਂ ਦੇ ਸਕਦੀ ਸੀ।
ਅਤੇ ਇਸੇ ਕਰਕੇ ਉਹਨਾਂ ਨੇ ਮੇਰਾ ਮੂੰਹ ਬੱਧਾ ਸੀ ਕਿ ਜ ਜਦੋਂ ਵੀ ਜਵਾਕ ਵੱਡਾ ਹੋਵੇਗਾ ਤਾਂ ਤੂੰ ਉਸਨੂੰ ਇਹ ਨਹੀਂ ਦੱਸਣਾ ਕਿ ਤੇਰਾ ਪਿਓ ਆਹ ਕਲੰਕ ਲਾ ਕੇ ਛੱਡ ਗਿਆ ਸੀ ਆਪਾਂ ਨੂੰ। ਤੂੰ ਉਹਨੂੰ ਇਹ ਕਹਿਣਾ ਕਿ ਤੇਰਾ ਪਿਓ ਨਿੱਕੇ ਹੁੰਦੇ ਦਾ ਮਰ ਚੁੱਕਾ ਸੀ, ਲੇਕਿਨ ਜਿਸ ਨੂੰ ਤੂੰ ਹੋਸਪਿਟਲ ਵਿੱਚ ਵੇਖ ਕੇ ਆਇਆ ਸੀ ਉਹ ਤੇਰਾ ਪਿਓ ਹੀ ਸੀ। ਇੱਕ ਦਿਨ ਮੈਂ ਹੋਸਪਿਟਲ ਗਈ ਸੀ ਅਤੇ ਅਚਾਨਕ ਤੇਰਾ ਪਿਓ ਮੈਨੂੰ ਸਾਹਮਣੇ ਖੜ੍ਹਾ ਮਿਲਿਆ ਅਤੇ ਮੇਰੇ ਤੋਂ ਰਿਹਾ ਨਾ ਗਿਆ ਅਤੇ ਉਹਨੇ ਆ ਕੇ ਮੇਰੇ ਅੱਗੇ ਹੱਥ ਜੋੜ ਦਿੱਤੇ ਅਤੇ ਮੈਨੂੰ ਸਾਰੀ ਗੱਲ ਦੱਸੀ ਕਿ ਉਹ ਮਾਇਆ ਤਾਂ ਮੇਰੇ ਪੈਸਿਆਂ ਦੀ ਭੁੱਖੀ ਸੀ, ਬਸ ਉਸਨੇ ਤਾਂ ਮੇਰੀ ਜੋ ਵੀ ਕਮਾਈ ਆਉਂਦੀ ਸੀ ਉਹੀ ਖਾਧੀ ਸੀ ਅਤੇ ਹੁਣ ਉਹ ਕਿਤੇ ਹੋਰ ਚਲੀ ਗਈ ਆ ਅਤੇ ਮੈਨੂੰ ਇੱਕ ਭਿਆਨਕ ਬਿਮਾਰੀ ਲੱਗ ਚੁੱਕੀ ਆ ਜਿਹੜੀ ਕਿ ਲਾ ਇਲਾਜ ਆ ਅਤੇ ਮੈਂ ਇੱਥੇ ਇੱਕ ਮਹੀਨੇ ਤੋਂ ਐਡਮਿਟ ਆ ਹੋਸਪਿਟਲ ਦੇ ਵਿੱਚ। ਕਹਿੰਦੀ ਕਿ ਮੇਰੇ ਤੋਂ ਰਿਹਾ ਨਹੀਂ ਗਿਆ ਕਿ ਇਹ ਮਤਲਬ ਮੇਰੇ ਅੰਦਰੋਂ ਇੱਕ ਅਜਿਹੀ ਜਿਹੜੀ ਦੁੱਖ ਦੀ ਚਿਲੰਗ ਸੀ ਉਹ ਫੁੱਟੀ ਕਿ ਚਾਹੇ ਜੋ ਵੀ ਸੀ, ਹੈ ਤਾਂ ਮੇਰੇ ਘਰ ਵਾਲਾ ਸੀ ਨਾ, ਮੈਂ ਇਸ ਨਾਲ ਹੀ ਵਿਆਹ ਕੇ ਆਈ ਸੀ। ਅਤੇ ਕਹਿੰਦੀ ਮੇਰੇ ਤੋਂ ਰਿਹਾ ਨਹੀਂ ਗਿਆ ਅਤੇ ਉਸਨੇ ਮੇਰਾ ਹੱਥ ਫੜ ਕੇ ਮੈਨੂੰ ਇਹ ਵਾਅਦਾ ਕੀਤਾ ਸੀ ਕਿ ਮੈਂ ਜਿੰਨੇ ਦਿਨ ਵੀ ਜਿਉਂਦਾ ਰਵਾਂਗਾ ਅਤੇ ਤੂੰ ਮੈਨੂੰ ਇੱਥੇ ਮਿਲਣ ਜ਼ਰੂਰ ਆਇਆ ਕਰੀਂ, ਮੇਰੇ ਨਾਲ ਦੁੱਖ ਸੁੱਖ ਕਰਿਆ ਕਰੀਂ ਅਤੇ ਤੇਰੇ ਬਾਰੇ ਵੀ ਪੁੱਛਦਾ ਰਹਿੰਦਾ ਸੀ ਕਿ ਮੈਨੂੰ ਮੇਰੇ ਪੁੱਤਰ ਦਾ ਹਾਲ ਚਾਲ ਦੱਸਦੀ ਰਿਹਾ ਕਰੀਂ। ਅਤੇ ਮੈਨੂੰ ਉਸ ਦਿਨ ਪਤਾ ਲੱਗ ਗਿਆ ਸੀ ਕਿ ਤੂੰ ਮੈਨੂੰ ਉੱਥੇ ਬੈਠੇ ਨੂੰ ਦੇਖ ਲਿਆ, ਪਰ ਪੁੱਤ ਮੈਂ ਤੈਨੂੰ ਇਹ ਗੱਲ ਬੋਲ ਕੇ ਨਹੀਂ ਦੱਸ ਸਕੀ ਕਿਉਂਕਿ ਮੈਂ ਤੈਨੂੰ ਪਹਿਲਾਂ ਦੱਸ ਚੁੱਕੀ ਸੀ ਕਿ ਤੇਰਾ ਪਿਓ ਨਿੱਕੇ ਹੁੰਦੇ ਦਾ ਮਰ ਗਿਆ ਸੀ। ਇਸੇ ਲਈ ਮੈਂ ਸ਼ਰਮਸ਼ਾਰ ਹੁੰਦੀ ਆਪਦੀ ਜਾਨ ਖਤਮ ਕਰ ਰਹੀ ਹਾਂ ਅਤੇ ਤੂੰ ਮੈਨੂੰ ਹੁਣ ਮਾਫ ਕਰ ਦੀਂ। ਇਹ ਸੁਸਾਈਡ ਨੋਟਸ ਪੜ੍ਹ ਕੇ ਉਹਦਾ ਬੇਟਾ ਰੂਪ ਰਾਣੀ ਦਾ ਬਹੁਤ ਜ਼ਿਆਦਾ ਦੁਖੀ ਹੁੰਦਾ ਅਤੇ ਉੱਚੀ ਉੱਚੀ ਧਾਹਾਂ ਮਾਰ ਕੇ ਰੋਣ ਲੱਗਦਾ ਹੈ ਅਤੇ ਉਹ ਦੇਖਦਾ ਹੈ ਕਿ ਦੂਸਰੇ ਪਾਸੇ ਪੰਨੇ 'ਤੇ ਲਿਖਿਆ ਹੁੰਦਾ ਕਿ ਜੇ ਮਤਲਬ ਤੂੰ ਮੈਨੂੰ ਮਾਂ ਸਮਝਦਾ, ਤੂੰ ਮੇਰੀ ਹਰ ਗੱਲ ਪਹਿਲਾਂ ਵੀ ਮੰਨਦਾ ਸੀ ਅਤੇ ਇਹ ਗੱਲ ਹੁਣ ਵੀ ਮੰਨੀਂ ਕਿ ਹਸਪਤਾਲ ਵਿੱਚ ਤੇਰਾ ਪਿਓ ਪਿਆ ਅਤੇ ਇੱਕ ਵਾਰ ਉਹਨੂੰ ਮਿਲ ਜ਼ਰੂਰ ਆਈਂ ਕਿਉਂਕਿ ਉਹ ਤਰਸ ਰਿਹਾ ਤੈਨੂੰ ਦੇਖਣ ਨੂੰ। ਤਾਂ ਉਹ ਸਸਕਾਰ ਤੋਂ ਬਾਅਦ ਰੂਪ ਰਾਣੀ ਦਾ ਬੇਟਾ ਆਪਣੇ ਪਿਓ ਨੂੰ ਉੱਥੇ ਜਾ ਕੇ ਦੇਖਦਾ ਅਤੇ ਜਦੋਂ ਜਾਂਦਾ ਅਤੇ ਉਸਦਾ ਪਿਓ ਉਹਨੂੰ ਦੇਖ ਕੇ ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੰਦਾ। ਪਰ ਰੂਪ ਰਾਣੀ ਦਾ ਬੇਟਾ ਉਸਨੂੰ ਜਾ ਕੇ ਕਹਿੰਦਾ ਹੈ ਕਿ ਤੂੰ ਸਿਰਫ ਮੇਰਾ ਪਿਓ ਨਾਂ ਦਾ ਹੀ ਸੀਗਾ, ਮੇਰੀ ਮਾਂ ਨੇ ਤੇਰੇ ਨਾਲ ਵਿਆਹ ਜ਼ਰੂਰ ਕਰਾਇਆ ਸੀ, ਪਰ ਮੇਰੀ ਮਾਂ ਨੂੰ ਤੇਰੀ ਤੇਰਾ ਇੱਕ ਦਿਨ ਵੀ ਜ਼ਿੰਦਗੀ ਵਿੱਚ ਸੁੱਖ ਨਹੀਂ ਮਿਲਿਆ ਅਤੇ ਅੱਜ ਵੀ ਸ਼ੁਰੂ ਤੋਂ ਲੈ ਕੇ ਮੇਰੀ ਮਾਂ ਦੀ ਜ਼ਿੰਦਗੀ ਖਰਾਬ ਤੂੰ ਕੀਤੀ ਅਤੇ ਐਂਡ we ਮੇਰੀ ਮਾਂ ਦਾ ਤੂੰ ਹੀ ਖਰਾਬ ਕੀਤਾ। ਅੱਜ ਤੇਰੇ ਕਾਰਨ ਹੀ ਮੇਰੀ ਮਾਂ ਸਾਡੇ ਤੋਂ ਦੂਰ ਹੋ ਗਈ, ਉਹ ਆਤਮ ਹੱਤਿਆ ਕਰ ਗਈ।
ਤੇ ਉਸਦਾ ਪਿਓ ਕਹਿੰਦਾ ਕਿ ਮੈਨੂੰ ਪਤਾ ਮੈਂ ਬਹੁਤ ਵੱਡੀ ਗਲਤੀ ਕੀਤੀ ਆ, ਪਰ ਪੁੱਤ ਮੈਨੂੰ ਮਾਫ ਕਰ ਦੀਂ। ਪਰ ਰੂਪ ਰਾਣੀ ਦਾ ਮੁੰਡਾ ਉੱਥੋਂ ਇਹ ਗੱਲ ਕਹਿ ਕੇ ਵਾਪਸ ਆ ਜਾਂਦਾ ਕਿ ਇਹ ਗਲਤੀ ਗਲਤ ਮਾਫ ਕਰਨ ਯੋਗ ਨਹੀਂ ਆ, ਮੇਰੇ ਤੋਂ ਮੇਰੀ ਮਾਂ ਖੋਹ ਲਈ ਗਈ ਆ, ਉਹ ਮੇਰੀ ਮਾਂ ਹੀ ਨਹੀਂ ਸੀ, ਉਸਨੇ ਮੈਨੂੰ ਪਿਓ ਬਣ ਕੇ ਵੀ ਪਾਲਿਆ ਸੀ। ਤੇ ਰੋਂਦਾ ਰੋਂਦਾ ਘਰ ਵਾਪਸ ਆ ਜਾਂਦਾ ਤੇ ਰੂਪ ਰਾਣੀ ਦੀ ਨੂੰਹ ਵੀ ਆਪਣੇ ਘਰ ਵਾਲੇ ਤੋਂ ਸ਼ਰਮਿੰਦਾ ਹੁੰਦੀ ਹੱਥ ਜੋੜ ਕੇ ਮਾਫੀਆਂ ਮੰਗਦੀ ਆ ਕਿ ਮੈਂ ਤੁਹਾਡੀ ਮਾਂ ਤੇ ਗਲਤ ਇਲਜ਼ਾਮ ਲਾਏ, ਉਸ ਨੂੰ ਚੰਗਾ ਬੁਰਾ ਭਲਾ ਮੰਦਾ ਬੋਲਿਆ, ਪਰ ਅੱਜ ਮੈਨੂੰ ਅਹਿਸਾਸ ਹੋ ਗਿਆ ਕਿ ਉਹ ਗਲਤ ਨਹੀਂ ਸੀ। ਤੇ ਇਸੇ ਕਰਕੇ ਉਸਦਾ ਮੁੰਡਾ ਵੀ ਆਪਣੀ ਮਾਂ ਦੀ ਫੋਟੋ ਦੇ ਅੱਗੇ ਬੈਠਾ ਮਾਫੀਆਂ ਮੰਗਦਾ ਹੈ ਕਿ ਮਾਂ, ਮੈਂ ਤੈਨੂੰ ਸਮਝ ਨਹੀਂ ਸਕਿਆ, ਜੇ ਤੂੰ ਮੈਨੂੰ ਸੱਚ ਦੱਸਦੀ ਤਾਂ ਹੋ ਸਕਦਾ ਮੈਂ ਤੈਨੂੰ ਅੱਜ ਮਰਨ ਨਾ ਦਿੰਦਾ, ਬਚਾ ਲੈਂਦਾ। ਇਹ ਸੀ ਜੀ ਅੱਜ ਦੀ ਕਹਾਣੀ। ਉਮੀਦ ਆ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸਿਓ। ਕੱਲ੍ਹ ਨਵੀਂ ਕਹਾਣੀ ਨਾਲ ਮਿਲਾਂਗੇ। ਧੰਨਵਾਦ ਜੀ।